ਆਰਐਸਡੀ ਯੂਥ ਕਲੱਬ ਸ਼ਾਹਪੁਰ ਕੰਡੀ ਟਾਊਨਸ਼ਿਪ ਨੇ ਕੀਤੀ ਪਹਿਲ, ਹੜ੍ਹ ਪ੍ਰਭਾਵਿਤ ਲੋਕਾਂ ਨੂੰ ਪਹੁੰਚਾਈ ਰਾਹਤ ਸਮੱਗਰੀ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਭਾਰੀ ਬਰਸਾਤ ਦੇ ਕਾਰਨ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਲਈ ਆਰਐਸਡੀ ਦੱਦਾ ਯੂਥ ਕਲੱਬ ਸ਼ਾਹਪੁਰ ਕੰਡੀ ਟਾਊਨਸ਼ਿਪ ਵੱਲੋਂ ਪਹਿਲ ਕੀਤੀ ਜਾ ਰਹੀ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਆਰਐਸਡੀ ਯੂਥ ਕਲੱਬ ਸ਼ਾਹਪੁਰ ਕੰਡੀ ਟਾਊਨਸ਼ਿਪ ਦੇ ਮੈਂਬਰਾਂ ਨੇ ਦੱਸਿਆ ਕਿ ਹੜ੍ਹ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਸੇਵਾ ਲਈ ਉਹਨਾਂ ਵੱਲੋਂ ਜੋ ਵੀ ਸਮੱਗਰੀ ਇਕੱਠੀ ਕੀਤੀ ਗਈ ਹੈ, ਉਹ ਅੱਜ ਪ੍ਰਭਾਵਿਤ ਲੋਕਾਂ ਤੱਕ ਪਹੁੰਚਾਈ ਜਾਵੇਗੀ। ਇਸ ਮੌਕੇ ਉਹਨਾਂ ਨੇ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਇਸ ਨੇਕ ਕੰਮ ਵਿੱਚ ਹੱਥ ਵਟਾਉਣਾ ਚਾਹੁੰਦਾ ਹੈ, ਉਹ ਆਰਐਸਡੀ ਯੂਥ ਕਲੱਬ ਦੇ ਪ੍ਰਧਾਨ ਠਾਕੁਰ ਕ੍ਰਿਸ਼ਨ ਕੁਮਾਰ ਰਿੰਟੂ ਨਾਲ ਸੰਪਰਕ ਕਰਨ ਜਾਂ ਸਿੱਧੇ ਹੀ ਉਹਨਾਂ ਦੇ ਦਫ਼ਤਰ ਕ੍ਰਿਸ਼ਨਾ ਮਾਰਕੀਟ ਜੁਗਿਆਲ ਵਿਖੇ ਪਹੁੰਚਣ। ਆਓ ਜਾਣਦੇ ਹਾਂ ਕਿ ਕਹਿਣਾ ਹੈ ਆਰਐਸਡੀ ਯੂਥ ਕਲੱਬ ਦੇ ਮੈਂਬਰਾਂ ਦਾ।
ਪਹਿਲੇ ਸਾਰਿਆਂ ਨੂੰ ਰਾਧੇ ਰਾਧੇ, ਜੈ ਭੋਲੇ ਦੀ। ਜਿੱਦਾਂ ਤੁਸੀਂ ਪਿਛਲੇ 2-4 ਦਿਨਾਂ ਤੋਂ ਦੇਖ ਰਹੇ ਹੋ ਕਿ ਭਾਰੀ ਵਰਖਾ ਦੇ ਕਾਰਨ ਬੜਾ ਲੋਕਾਂ ਦਾ ਨੁਕਸਾਨ ਹੋਇਆ, ਬਹੁਤ ਹੜ੍ਹ ਆਏ ਆ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਡੀ ਆਰਐਸਡੀ ਯੂਥ ਕਲੱਬ ਦੀ ਜਿਹੜੀ ਟੀਮ ਹੈ, ਅੱਜ ਇਹ ਥੋੜਾ ਜਿਹਾ ਛੋਟਾ ਜਿਹਾ ਇੱਕ ਉਪਰਾਲਾ ਕਰਨ ਜਾ ਰਹੇ ਆ, ਜਿਨ੍ਹਾਂ ਵਿੱਚ ਇਹ ਥੋੜਾ ਰਾਸ਼ਨ, ਜਿੱਦਾਂ ਪਾਣੀ ਪੂਣੀ ਦੀ ਬੋਤਲਾਂ ਐਰਾ ਵਗੈਰਾ ਹੋਰ ਸਮੱਗਰੀ ਹੈ, ਉਹ ਅੱਜ ਜਿੱਦਾਂ ਹੜ੍ਹ ਪ੍ਰਭਾਵਿਤ ਏਰੀਆ, ਜਿੱਦਾਂ ਬੰਬਿਆਲ ਏਰੀਆ ਹੋ ਗਿਆ, ਜਿੱਦਾਂ ਹੋਰ ਏਰੀਆ, ਉਹਨਾਂ ਵਿੱਚ ਉਹਨਾਂ 'ਤੇ ਅਸੀਂ ਲੈ ਕੇ ਜਾ ਰਹੇ ਹਾਂ। ਬਾਕੀ ਮੈਂ ਸਾਰਿਆਂ ਨੂੰ ਨਿਵੇਦਨ ਕਰਦਾ, ਜਿੱਦਾਂ ਵੀ ਕਿਸੇ ਨੇ ਕੋਈ ਵੀ ਸੇਵਾ ਜ਼ਿਆਦਾ ਵਗੈਰਾ ਦੇਣੀ, ਸਾਡੀ ਆਰਐਸਡੀ ਯੂਥ ਕਲੱਬ ਨਾਲ ਸੰਪਰਕ ਕਰਨ। ਕ੍ਰਿਸ਼ਨਾ ਮਾਰਕੀਟ ਸਾਡਾ ਦਫ਼ਤਰ ਹੈ। ਸਾਡੇ ਕ੍ਰਿਸ਼ਨ ਕੁਮਾਰ ਜੀ ਰਿੰਟੂ ਜੀ, ਜੋ ਕਿ ਆਰਐਸਡੀ ਯੂਥ ਕਲੱਬ ਦੇ ਪ੍ਰਧਾਨ ਹੈ, ਉਹਨਾਂ ਨਾਲ ਸੰਪਰਕ ਕਰਨ। ਜੈ ਸ਼੍ਰੀ ਰਾਮ, ਰਾਧੇ ਰਾਧੇ।
One of the premium and prestigious professional institutes, providing a wide range of professional courses with 100% placement assistance. We are